ਆਓ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਸਤਿਗੁਰੂ ਮਹਾਰਾਜ ਸਾਹਿਬ ਦੇ ਸਵਾਰੇ ਜਾ ਰਹੇ ਨੇ। ਸਤਨਾਮ
ਠੀਕ ਆ ਬਾਈ। ਹਾਂਜੀ ਸਿੰਘ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਅਤੇ ਸਮੁੱਚੇ ਖਾਲਸਾ ਪੰਥ ਨੂੰ ਸਰਹੰਦ ਫਤਿਹ ਦਿਵਸ ਅਤੇ ਪਹਿਲੇ ਖਾਲਸਾ ਰਾਜ ਦੇ ਸਥਾਪਨਾ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਆਪਾਂ ਸਾਰੇ ਹੀ ਇੱਥੇ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਖੜੇ ਹਾਂ। ਇੱਥੇ ਹੀ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਜੀ ਬਹਾਦਰ, ਬਾਬਾ ਵਿਨੋਦ ਸਿੰਘ ਜੀ, ਬਾਬਾ ਆਲੀ ਸਿੰਘ ਜੀ, ਬਾਬਾ ਮਾਲੀ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਸਮੁੱਚੇ ਖਾਲਸਾ ਪੰਥ ਨੇ ਵਜ਼ੀਰ ਖਾਨ ਦੀ ਫੌਜ ਨੂੰ ਲੱਕ ਤੋੜਵੀਂ ਹਾਰ ਦਿੱਤੀ। ਇੱਥੇ ਹੀ ਵਜ਼ੀਰ ਖਾਨ ਨੂੰ ਪਾਰ ਬੁਲਾਇਆ ਗਿਆ, ਉਹਨੂੰ ਘੋੜਿਆਂ ਦੇ ਮਗਰ ਬੰਨ੍ਹ ਕੇ ਸਰਹੰਦ ਦੀ ਧਰਤੀ ਤੇ ਲਿਜਾਇਆ ਗਿਆ। ਖਾਲਸੇ ਨੇ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਕੇ ਦੱਸਿਆ ਸੀ ਕਿ ਜ਼ੁਲਮੀ ਕੋਈ ਵੀ ਹੋਵੇ ਤੇ ਜ਼ਾਲਮ ਕੋਈ ਵੀ ਹੋਵੇ, ਜਦੋਂ ਗੁਰੂ ਕਾ ਖਾਲਸਾ ਆਪਣੀ ਆਈ ਦੇ ਉੱਤੇ ਆਉਂਦਾ ਤਾਂ ਉਹ ਜ਼ੁਲਮੀ ਰਾਜ ਦੀ ਜੜ ਪੁੱਟ ਦਿੰਦਾ। ਇਹ ਜਿਹੜਾ ਦਿਨ ਵਾ ਖਾਲਸਾ ਪੰਥ ਲਈ ਬੜਾ ਵੱਡਾ ਹੈ। ਪਰ ਮੈਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ ਕਿ ਹੋਰ ਲੜਾਈਆਂ ਦੇ ਬਾਰੇ ਇੱਥੋਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਵਾ, ਭਾਰਤ ਦੇ ਜਾਂ ਪੰਜਾਬ ਦੇ, ਪਰ ਜਿਹੜੀ ਚੱਪੜਚਿੜੀ ਦੀ ਲੜਾਈ ਆ, ਜਿਹਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ, ਇੱਥੇ ਅਜਿੱਤ ਮੰਨੀ ਜਾਂਦੀ ਮੁਗਲ ਹਕੂਮਤ ਨੂੰ ਹਰਾਇਆ ਗਿਆ, ਚੱਪੜਚਿੜੀ ਦੇ ਲੜਾਈ ਦੇ ਬਾਰੇ ਆਮ ਸਕੂਲਾਂ ਦੇ ਵਿੱਚ ਜਾਂ ਭਾਰਤ ਦੇ ਸਕੂਲਾਂ ਕਾਲਜਾਂ ਦੇ ਵਿੱਚ ਨਹੀਂ ਪੜ੍ਹਾਇਆ ਜਾਂਦਾ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਤੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਿਹੜੀਆਂ ਯਾਦਗਾਰਾਂ ਵਾ, ਉਹ ਪੂਰੇ ਇਸ ਖਿੱਤੇ ਦੇ ਵਿੱਚ ਹੋਣੀਆਂ ਚਾਹੀਦੀਆਂ। ਇਹ ਪੁਆਧ ਕਾ ਇਲਾਕਾ ਵਾ ਤੇ ਪੁਆਧ ਕਾ ਇਲਾਕਾ ਹਮੇਸ਼ਾ ਰਿਣੀ ਰਹੂਗਾ ਬਾਬਾ ਬੰਦਾ ਸਿੰਘ ਬਹਾਦਰ ਦਾ। ਇਸ ਕਰਕੇ ਇੱਕ ਤੇ ਇੱਥੇ ਇਹ ਜਿਹੜੀ ਜੰਗੀ ਯਾਦਗਾਰ ਬਣੀ ਆ, ਇਹਦੇ ਤੋਂ ਇਲਾਵਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਵੱਡੇ ਚੌਂਕ ਅਤੇ ਵੱਡੀਆਂ ਜਿਹੜੀਆਂ ਯਾਦਗਾਰਾਂ ਵਾ ਉਹ ਬਣਨੀਆਂ ਚਾਹੀਦੀਆਂ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੇ ਉਸ ਵੇਲੇ ਖਾਲਸਾ ਪੰਥ ਦੀ ਇਸ ਇਲਾਕੇ ਨੂੰ ਵੱਡੀ ਦੇਣ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਇੱਕ ਬਹੁਤ ਸਾਰੇ ਦੇਖਿਆ ਗਿਆ ਕਿ ਸਿੰਘ ਸ਼ਹੀਦਾਂ ਹੋ ਗਿਆ ਗੁਰਦੁਆਰਾ ਸਾਹਿਬ 'ਚ, ਇਹਦੀ ਫਤਿਹ ਜੰਗ ਗੁਰਦੁਆਰਾ ਸਾਹਿਬ ਹੋ ਗਿਆ, ਇਹਦੇ ਨਜ਼ਦੀਕ ਠੇਕੇ, ਤੰਬਾਕੂ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਖੁੱਲ੍ਹੀਆਂ ਨੇ। ਕੀ ਇਸ ਨੂੰ ਲੈ ਕੇ ਵੀ ਕੋਈ ਤੁਸੀਂ ਸਰਕਾਰ ਨੂੰ?
ਮੈਂ ਨਾ ਕੱਲ ਸਿੰਘ ਸ਼ਹੀਦਾਂ ਗਿਆ ਸੀ, ਉਹਦੇ ਨਾਲ ਹੀ ਹਲਾਲ ਮਾਸ ਦੀਆਂ ਦੁਕਾਨਾਂ ਵਾਂ ਤੇ ਕੁਛ ਤੰਬਾਕੂ ਦੀਆਂ ਪ੍ਰਬੰਧਕਾਂ ਨੇ ਮੇਰੇ ਧਿਆਨ 'ਚ ਲਿਆਂਦਾ ਸੀ।
ਜੀ।
ਤੇ ਮੈਂ ਗੁਰਦੁਆਰਾ ਸਿੰਘ ਸ਼ਹੀਦਾਂ ਜਾਂ ਹੋਰ ਵੀ ਜਿਹੜੇ ਇੱਥੇ ਸਾਡੇ ਗੁਰਦੁਆਰਾ ਸਾਹਿਬ ਆ, ਤੇ ਭਾਵੇਂ ਮੰਦਿਰ ਵੀ ਹੋਣ, ਉਹਨਾਂ ਦੇ ਨੇੜੇ ਤੇੜੇ ਜੇ ਕੋਈ ਇਹੋ ਜਿਹੀਆਂ ਦੁਕਾਨਾਂ ਵਾ, ਉਹ ਠੀਕ ਨਹੀਂ ਆ। ਉਹ ਤੇ ਪਹਿਲਾਂ ਪ੍ਰਸ਼ਾਸਨ ਦਾ ਹੀ ਇਹ ਫਰਜ਼ ਬਣਦਾ ਕਿ ਇਹੋ ਜਿਹੀਆਂ ਦੁਕਾਨਾਂ ਨਾ ਖੋਲਣ, ਕਿਉਂਕਿ ਸ਼ਹੀਦਾਂ ਦੇ ਪ੍ਰਤੀ ਸਾਡੀ ਬੜੀ ਭਾਵਨਾ ਵਾ। ਤੋ ਮੇਰੀ ਕੱਲ ਡੀਸੀ ਮੈਡਮ ਦੇ ਨਾਲ, ਇੱਥੋਂ ਜ਼ਿਲ੍ਹੇ ਦੇ ਨਾਲ ਗੱਲ ਹੋਈ ਸੀ ਫੋਨ ਤੇ। ਉਹਨਾਂ ਨੇ ਸਿੰਘ ਸ਼ਹੀਦਾਂ ਗੁਰਦੁਆਰਾ ਕਮੇਟੀ ਨੂੰ ਕਿਹਾ ਸੀ ਕਿ ਲੈਟਰ ਦੇਣ ਤੇ ਅਸੀਂ ਇਹਦੇ ਤੇ ਕੁਛ ਕਰਦੇ ਆ। ਪਰ ਇਹ ਤੇ ਵੇਖੋ, ਹਰੇਕ ਨੂੰ ਆਪ ਹੀ ਚਾਹੀਦਾ ਵਾ ਕਿ ਇਹਨਾਂ ਸਥਾਨਾਂ ਦੇ ਨੇੜੇ ਸ਼ਰਾਬ ਦੇ ਠੇਕੇ ਜਾਂ ਤਮਾਕੂ ਦੀਆਂ ਦੁਕਾਨਾਂ ਜਾਂ ਹਲਾਲ ਮਾਸ ਦੀਆਂ ਦੁਕਾਨਾਂ ਜਿਹੜੀਆਂ ਨਹੀਂ ਚਾਹੀਦੀਆਂ। ਇਹ ਥਾਂ ਸਾਡੇ ਲਈ ਬੜੇ ਮੁਕੱਦਸ ਆ। ਇੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਸੇ ਡੁੱਲੇ ਹੋਏ ਖੂਨ ਨੇ ਇਸ ਦੇਸ਼ ਦੀ ਤਕਦੀਰ ਨੂੰ ਬਦਲਿਆ। ਇਹ ਮੁਲਕ ਨੂੰ ਚਾਹੀਦਾ ਵਾ, ਇੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਆਪਣੇ ਸ਼ਹੀਦਾਂ ਦਾ ਅਦਬ ਤੇ ਸਤਿਕਾਰ ਕਾਇਮ ਰੱਖੇ। ਸਿੱਖ ਹਮੇਸ਼ਾ ਆਪਣੇ ਸ਼ਹੀਦਾਂ ਦਾ ਸਤਿਕਾਰ ਕਾਇਮ ਰੱਖਦੇ ਆ, ਉਹ ਕਦੀ ਆਪਣੇ ਸ਼ਹੀਦਾਂ ਨੂੰ ਨਹੀਂ ਭੁੱਲ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।